ਲੋਕ ਸਭਾ ਚੋਣਾਂ ਸਮਾਪਤ ਹੋ ਗਈਆਂ ਨੇ, ਮੁਕੰਮਲ ਹੋ ਗਈਆਂ ਨੇ ਤੇ ਹੁਣ ਤਿਆਰੀ ਹੈ ਜਲੰਧਰ ਪੱਛਮੀ ਦੇ ਵਿਧਾਨ ਸਭਾ ਜਿਮਨੀ ਚੋਣਾਂ ਦੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅਹ ਲੋਕ ਸਭਾ ਜਿਮਨੀ ਚੋਣਾਂ ਦੇ ਵਿੱਚ ਕੀ ਅੰਤਰ ਹੈਗਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਲੋਕ ਸਭਾ ਚੋਣਾਂ ਜਸਟ ਹੁਣੀ ਖਤਮ ਹੋ ਕੇ ਹਟੀਆਂ ਨੇ ਔਰ ਜਿਮਨੀ ਚੋਣਾਂ ਜਿਹੜੀਆਂ ਪ- ਜਲੰਧਰ ਪੱਛਮੀ ਦੀਆਂ, ਉਹ ਸ਼ੁਰੂ ਹੋਣ ਜਾ ਰਹੀਆਂ ਨੇ। ਇਸ ਦੇ ਮੁਤਲਕ ਦੋ ਚਾਰ ਦਿਨ ਪਹਿਲਾਂ ਹੀ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ, ਉਹ ਵੀ ਲਾਗੂ ਕਰ ਦਿੱਤਾ ਗਿਆ। ਅੱਜ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਹੋਰਾਂ ਵੱਲੋਂ ਮੀਟਿੰਗ ਵੀ ਲਈ ਗਈ ਹੈ ਔਰ ਉਹਨਾਂ ਵੱਲੋਂ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ ਕੀ ਕੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕੀ ਕੀ ਹੋਏਗਾ, ਪ੍ਰਸ਼ਾਸਨ ਅਮਲੇ ਵੱਲੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਤੇ ਨਿਗਰਾਨੀ ਰੱਖੀ ਜਾਏਗੀ। ਇਹ ਸਾਰਾ ਗੱਲਬਾਤ ਕਰਦੇ ਆ ਅਗਰਵਾਲ ਸਾਹਿਬ ਨਾਲ। ਅਗਰਵਾਲ ਸਾਹਿਬ, ਕਿਵੇਂ ਅ, ਕਿਉਂਕਿ ਲੋਕ ਸਭਾ ਚੋਣਾਂ ਜਸਟ ਹੁਣੀ ਹੋ ਕੇ ਹਟੀਆਂ ਨੇ ਔਰ ਪਾਰਟਿਕੂਲਰ ਦੇਖਿਆ ਸੀਗਾ ਵੀ ਸੀਸੀਟੀਵੀ ਵੈਨਸ, ਹੋਰ ਜਿਹੜੇ ਚੋ- ਚੋਣ ਕਮਿਸ਼ਨਰ ਵੱਲੋਂ ਜਿਹੜੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਸੀ, ਉਹ ਤੇ ਵੀ ਅਮਲ ਕੀਤਾ ਗਿਆ, ਪਰ ਜਿਮਨੀ ਚੋਣਾਂ ਪਿਛਲੇ ਦਫਾ ਵੀ ਆਈਆਂ ਸੀਗੀਆਂ, ਇਸ ਵਾਰੀ ਜਿਹੜੀਆਂ ਹੈਗੀਆਂ ਟਾਈਮ ਵੀ ਬਹੁਤ ਘੱਟ ਅ, ਸੀਗਾ ਦਿੱਤਾ ਗਿਆ ਅ, ਵੋਟਰਾਂ ਨੂੰ। ਵੋਟਰਾਂ ਨੂੰ ਕੀ ਅਪੀਲ ਹੈਗੀ ਹੈ ਤੇ ਹੋਰ ਕੀ ਕੀ ਇੰਤਜ਼ਾਮਾਤ ਜਿਹੜੇ ਹੈਗੇ ਆ ਪ੍ਰਸ਼ਾਸਨ ਵੱਲੋਂ ਕੀਤੇ ਜਾਣਗੇ?
ਸਤਿ ਸ਼੍ਰੀ ਅਕਾਲ ਜੀ। ਅ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਅ, ਦਸ ਜੂਨ ਜਿਹੜੀ ਇਹ ਅਨਾਉਂਸਮੈਂਟ ਹੋਈ ਹੈ ਜਿਮਨੀ ਚੋਣਾਂ ਦੀ, ਉਸ ਦਿਨ ਤੋਂ ਹੀ ਮਾਡਲ ਕੋਡ ਆਫ ਕੰਡਕਟ ਜਲੰਧਰ ਪੱਛਮੀ ਇਲਾਕੇ ਦੇ ਵਿੱਚ ਐਂਡ ਕੁਝ ਹੱਦ ਤੱਕ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਲੱਗ ਚੁੱਕਿਆ ਹੈਗਾ। ਸੋ ਅ, ਉਸ ਤੋਂ ਬਾਅਦ ਜਿਵੇਂ ਪਤਾ ਹੈ ਕਿ ਚੌਦਾਂ ਜੂਨ ਤੋਂ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਣਾ, ਜੋ ਕਿ ਇੱਕੀ ਜੂਨ ਤੱਕ ਚੱਲਣਾ, ਤੇ ਦਸ ਜੁਲਾਈ ਨੂੰ ਜਿਹੜੀ ਹੈ ਇਹਦੀ VOTING ਹੋਣੀ ਹੈ, ਤੇਰਾਂ ਤੇਰਾਂ ਜੁਲਾਈ ਨੂੰ ਇਹਦੀ ਕਾਊਂਟਿੰਗ ਹੋਣੀ ਹੈ।
ਪ੍ਰੋਸੈਸਿੰਗ।
ਜਿਵੇਂ ਤੁਸੀਂ ਦੱਸਿਆ ਕਿ ਬਹੁਤ ਘੱਟ ਸਮਾਂ ਸੀਗਾ, ਕਿਉਂਕਿ ਚਾਰ ਜੂਨ ਨੂੰ ਹੀ ਹਜੇ ਇਲੈਕਸ਼ਨ ਹੋ ਕੇ ਹਟੇ ਸੀਗੇ। ਸੋ ਪ- ਹੁਣ ਇਹ ਜਿਮਨੀ ਚੋਣ ਜਿਹੜੀ ਹੈ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਹੈਗੀ। ਟੋਟਲ ਇਹਦੇ ਵਿੱਚ ਇੱਕ ਲੱਖ ਇਕਹੱਤਰ ਹਜ਼ਾਰ ਦੇ ਕਰੀਬ ਸਾਡੇ ਜਿਹੜੇ ਵੋਟਰ ਨੇ, ਇੱਕ ਸੌ ਇਕਿਆਸੀ ਬੂਥ ਨੇ। ਚੰਗੀ ਗੱਲ ਇਹ ਹੈ ਕਿ ਹੁਣੇ ਹੀ, ਕਿਉਂਕਿ ਸਾਰੀ ਜਿਹੜੀ ਮਸ਼ੀਨਰੀ ਹੈ ਉਹ ਇਲੈਕਸ਼ਨ ਦੇ ਵਿੱਚ ਰੁੱਝੀ ਰਹੀ ਸੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਫਰਕ ਸਿਰਫ ਇੰਨਾ ਕਿ ਲੋਕ ਸਭਾ ਦੀ ਇਲੈਕਸ਼ਨਾਂ ਸੀ, ਇਹ ਹੁਣ ਵਿਧਾਨ ਸਭਾ ਦੀ ਸਾਡੀ ਇਲੈਕਸ਼ਨ ਹੈਗੀ। ਤੇ ਸਾਡੇ ਸਾਰੇ ਜਿੰਨੇ ਵੀ ਸੈੱਲ ਸੀਗੇ, ਭਾਵੇਂ ਉਹ ਫਲਾਈਂਗ ਸਕੁਆਡ ਟੀਮਾਂ ਸੀ, ਭਾਵੇਂ ਸਾਡੇ ਜਿਹੜੇ ਨਾਕੇ ਸੀ ਜਿਹਨੂੰ ਆਪਾਂ ਸਟੈਟਿਕ ਸਰਵੇਲੈਂਸ ਟੀਮਾਂ ਕਹਿੰਦੇ ਨੇ, ਭਾਵੇਂ ਸਾਡੀ ਮਾਡਲ ਕੋਡ ਆਫ ਕੰਡਕਟ ਨੂੰ ਲਾਗੂ ਕਰਵਾਉਣ ਲਈ ਸਾਡੀ ਜਿਹੜੀ ਟੀਮਾਂ ਸੀਗੀਆਂ, ਪੁਲਿਸ ਦੇ ਜਿਹੜੇ ਸਾਡੇ ਨਾਕੇ ਹੁੰਦੇ ਆ, ਪੇਡ ਨਿਊਜ਼ ਤੇ ਧਿਆਨ ਰੱਖਣ ਲਈ ਸਾਡੀ ਜਿਹੜੀ ਟੀਮਾਂ ਹੁੰਦੀਆਂ ਹੈਗੀਆਂ, ਸਾਡੇ ਵੱਖਰੇ ਵੱਖਰੇ ਨੋਡਲ ਆਫੀਸਰ ਹੁੰਦੇ ਆ, ਪੋਸਟਲ ਬੈਲਟ ਕਿੱਦਾਂ ਪੈਣੀ ਹੈ, ਬੂਥਾਂ ਦੇ ਸਾਰੀ ਲੋਕੇਸ਼ਨ ਕਿਵੇਂ ਹੋਣੀ ਹੈ, ਕੈਮਰਿਆਂ ਦੀ ਤੁਸੀਂ ਗੱਲ ਕੀਤੀ, ਹਰ ਬੂਥ ਤੇ ਸਾਡਾ ਕੈਮਰਾ ਲੱਗੂਗਾ। ਸਾਡੇ ਜਿੰਨੇ ਵਹੀਕਲਸ ਨੇ, ਜਿਹੜੀ ਸਾਡੀ ਫਲਾਈਂਗ ਟੀਮ ਹੈ, ਉਹਨਾਂ ਦੇ ਕੈਮਰਾ ਲੱਗਣਾ, ਨਾਕਿਆਂ ਦੇ ਉੱਤੇ ਕੈਮਰਾ ਲੱਗਣਾ ਹੈਗਾ। ਅ, ਜਦੋਂ ਸਾਡੇ ਕੈਂਡੀਡੇਟ ਫਾਈਨਲ ਹੋ ਜਾਣਗੇ ਤਾਂ ਬੈਲਟ ਪੇਪਰ ਬਣਨਗੇ, ਵੋਟਰ ਫੈਸਿਲਿਟੇਸ਼ਨ ਸੈਂਟਰ ਦੁਬਾਰਾ ਤੋਂ ਬਣਨਗੇ। ਉਹ ਸਾਰੀ ਪ੍ਰਕਿਰਿਆ ਜਿਹੜੀ ਹੈ ਦੁਬਾਰਾ ਨਵੇਂ ਸਿਰੇ ਦੇ ਅਸੀਂ ਸ਼ੁਰੂ ਕਰਾਂਗੇ ਐਂਡ ਕਰ ਚੁੱਕੇ ਹਾਂ। ਇਨਫੈਕਟ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਗੱਲਬਾਤ ਵੀ ਕੀਤੀ ਹੈ, ਇਸ ਬਾਰੇ ਜਾਣਕਾਰੀ ਵੀ ਦਿੱਤੀ ਹੈ। ਤਾਂ ਸਾਡੀ ਜਿਹੜੀ ਟੀਮ ਹੈ ਜਲੰਧਰ ਦੀ, ਉਹ ਪੂਰੀ ਤਰ੍ਹਾਂ ਤਿਆਰ ਹੈ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਵੀ, ਗਰਮੀ ਬਹੁਤ ਆ, ਤੁਸੀਂ ਲੋਕ ਸਭਾ ਦੇ ਹਾਂ, ਲੋਕ ਸਭਾ ਚੋਣਾਂ ਦੇ ਵਿੱਚ ਵੀ ਗਰਮੀ ਦੇ ਕਾਰਨ ਕਹਿ ਲਓ ਜਾਂ ਜਿਸ ਤਰ੍ਹਾਂ ਵੀ ਛੁੱਟੀਆਂ ਸੀ ਬੱਚਿਆਂ ਦੀ, ਉਹਦੇ ਕਰਕੇ ਸਾਡੀ VOTING percentage ਘੱਟ ਰਹੀ, ਬਟ ਇਹ ਬੜਾ ਜ਼ਰੂਰੀ ਇੱਕ ਆਪਾਂ ਕਹਿੰਦੇ ਇੱਕ ਪ੍ਰੋਸੀਜਰ ਹੈ ਜਿਹਦੇ ਰਾਹੀਂ ਤੁਸੀਂ ਆਪਣਾ ਨੁਮਾਇੰਦਾ ਚੁਣ ਸਕਦੇ ਹੋ।
ਵੋਟ ਪਰਸੈਂਟੇਜ ਦੀ ਥੋੜੀ ਜਿਹੀ ਕਮੀ ਤੇ ਹੂੰ
ਤਾਂ ਮੇਰੀ ਅਪੀਲ ਸਾਰਿਆਂ ਨੂੰ ਇਹ ਹੈ ਕਿ ਭਾਵੇਂ ਆਪਣੇ ਗਰਮੀ ਹੋਣੀ ਹੈ, ਭਾਵੇਂ ਤੁਸੀਂ ਹੁਣੇ VOTING ਕਰਕੇ ਹਟਿਓ, ਬਟ ਇਹ ਚੋਣਾਂ ਵੀ ਬੜੀ ਇੰਪੋਰਟੈਂਟ ਹੈ, ਤੁਸੀਂ ਇਹਨਾਂ ਚੋਣਾਂ ਦੇ ਵੀ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ।
ਕੋਈ ਜਿਹੜੇ ਸਿਟੀ ਸੀਨੀਅਰ ਸਿਟੀਜ਼ਨ ਹੈਗੇ, ਬਜ਼ੁਰਗ ਮਾਵਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਵਾਸਤੇ ਪਿੰਕ ਬੂਥ ਜਾਂ ਕੁਝ ਖਾਸ ਫੈਸਿਲਿਟੀਜ਼, ਉਹਦੇ ਬਾਰੇ ਜਾਣ।
ਸਾਡੇ ਪਚਾਸੀ ਸਾਲ ਤੋਂ ਵੱਧ ਜਿਹੜੇ ਵੋਟਰ ਨੇ ਅਤੇ ਚਾਲੀ ਪਰਸੈਂਟ ਤੋਂ ਵੱਧ ਜਿਹੜੇ ਦਿਵਿਆਂਗ ਹੈ, ਉਹਨਾਂ ਨੂੰ ਇੱਕ ਅਸੀਂ ਹੋਮ VOTING ਦੀ ਆਪਸ਼ਨ ਦਿੰਦੇ ਹਾਂ। ਮੈਂ ਪਤਾ ਕਰ ਰਿਹਾ ਸੀਗਾ ਕਿ ਲੋਕ ਸਭਾ ਚੋਣਾਂ 'ਚ ਕਿੰਨੇ ਲੋਕਾਂ ਨੇ ਇਹ ਜਿਹੜੀ ਆਪਸ਼ਨ ਜਿਹੜੀ ਹੈ ਯੂਜ਼ ਕੀਤੀ। Jalandhar ਪੱਛਮੀ 'ਚ ਲਗਭਗ ਅਠਾਹਠ ਜਿਹੜੇ ਸੀਗੇ ਉਹਨਾਂ ਨੂੰ ਇਹ ਆਪਸ਼ਨ ਜਿਹੜੀ ਉਹਨਾਂ ਨੇ ਚੂਜ਼ ਕੀਤੀ।
ਜੀ
ਉਹਨਾਂ ਨੇ ਘਰ ਜਾ ਕੇ, ਜਿਵੇਂ ਦਸ ਜੁਲਾਈ ਹੈ ਤਾਂ ਸੱਤ ਛੇ ਸੱਤ ਜੁਲਾਈ ਦੇ ਨੇੜੇ ਤੇੜੇ ਜਾ ਕੇ ਉਹਨਾਂ ਨੇ ਜਦੋਂ ਉਹ ਸਾਨੂੰ ਆਪਸ਼ਨ ਦੇਣਗੇ, ਸਾਡੇ ਬੀ ਐਲ ਓ ਉਹਨਾਂ ਨਾਲ ਸੰਪਰਕ ਕਰਨਗੇ, ਉਹਨਾਂ ਦੀ ਕੰਸੈਂਟ ਲੈਣਗੇ ਅਤੇ ਉਹ ਹੋਮ VOTING ਦੀ ਆਪਸ਼ਨ ਉਹਨਾਂ ਨੂੰ ਦਿੱਤੀ ਜਾਵੇਗੀ। ਉਹ ਘਰ ਬੈਠੇ ਸਾਡੀ ਟੀਮ ਆ ਕੇ VOTING ਕਰਾ ਕੇ ਜਾਂਦੀ ਹੈ, ਜਿਸ 'ਚ ਅਸੀਂ ਉਮੀਦਵਾਰਾਂ ਨੂੰ ਵੀ ਇਨਫੋਰਮ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਘਰ ਜਾ ਰਹੇ ਹਾਂ, ਤੁਸੀਂ ਆ ਕੇ ਦੇਖ ਸਕਦੇ ਹੋ ਕਿ ਪੂਰੀ ਨਿਰਪੱਖਤਾ ਨਾਲ VOTING ਹੋ ਰਹੀ ਹੈ ਕਿ ਨਹੀਂ।
ਹੂੰ
ਨਾਲ ਹੀ ਜੇ ਕੋਈ ਹੋਰ ਸਾਡੇ ਕੋਈ ਬਜ਼ੁਰਗ ਨੇ ਸੱਠ ਸੱਤਰ ਅੱਸੀ ਸਾਲ ਦੇ ਜਾਂ ਕੋਈ ਦਿਵਿਆਂਗ ਨੇ ਜਿਨ੍ਹਾਂ ਨੂੰ ਚਾਲੀ ਪਰਸੈਂਟ ਤੋਂ ਘੱਟ ਹੋਣ ਬਟ ਉਹਨਾਂ ਨੂੰ ਮਤਲਬ ਥੋੜ੍ਹੀ ਦਿੱਕਤ ਆਉਂਦੀ ਹੈ, ਉਹਨਾਂ ਲਈ ਅਸੀਂ ਚੋਣ ਮਿੱਤਰ ਜਿਹੜੇ ਆ ਹਰ ਬੂਥ ਦੇ ਉੱਤੇ ਰੱਖਦੇ ਹੁੰਦੇ ਆ, ਜਿਹੜੇ ਕਿ ਸੋਲਾਂ ਸਤਾਰਾਂ ਸਾਲ ਦੇ ਸਾਡੇ ਸਟੂਡੈਂਟਸ ਹੁੰਦੇ ਨੇ।
ਹੂੰ ਹੂੰ ਜੀ
ਨਾ ਸਿਰਫ ਉਹਨਾਂ ਨੂੰ ਅਸਿਸਟ ਕਰਦੇ ਨੇ, ਉਹਨਾਂ ਲਈ ਵੀਲ ਚੇਅਰ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਕੋਈ ਇੱਧਰ ਉੱਧਰ ਉਹਨਾਂ ਨੇ ਅੱਗੇ ਪਿੱਛੇ ਜਾਣਾ ਹੈਗਾ ਉਹਨਾਂ ਨੂੰ ਸਾਰਾ ਗਾਈਡ ਕਰਕੇ ਪ੍ਰੋਪਰਲੀ ਉਹਨਾਂ ਨੂੰ ਉੱਤੇ ਉੱਤੇ ਅਸੀਂ ਡਿਪਿਊਟ ਕਰਦੇ ਨੇ।
ਹੂੰ
ਸੋ ਇਹ ਸਾਰੇ ਅਸੀਂ ਪ੍ਰਬੰਧ ਕਰਾਂਗੇ। ਐਂਡ ਜਿਵੇਂ ਸਾਡੇ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ 'ਤੇ ਛਬੀਲਾਂ ਲਵਾਈਆਂ ਸੀ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਸੀ, ਟੈਂਟਸ ਵਗੈਰਾ ਲਗਵਾਏ ਸੀ, ਮਾਡਲ ਪੋਲਿੰਗ ਬੂਥ ਅਸੀਂ ਬਣਵਾਏ ਸੀ, ਅਸੀਂ ਪਿੰਕ ਬੂਥ ਬਣਵਾਇਆ ਸੀਗਾ।
ਬਿਲਕੁਲ, ਸੀਗੀ ਫੈਸਿਲਿਟੀ।
ਪਿੰਕ ਬੂਥ ਹੁੰਦਾ ਕਿ ਸਾਡੇ ਜਿਹੜੇ ਲੇਡੀਜ਼ ਹੀ ਸਾਰਾ ਉਸਨੂੰ ਆਪਰੇਟ ਕਰਦੀਆਂ, ਵੋਟਰ ਭਾਵੇਂ ਲੇਡੀਜ਼ ਐਂਡ ਜੈਂਟਸ ਦੋਵੇਂ ਹੋ ਸਕਦੇ ਆ, ਬਟ ਆਪਰੇਟ ਉਹ ਲੇਡੀਜ਼ ਕਰਦੇ ਆ।
ਹੂੰ ਹੂੰ
ਸਿਮਿਲਰਲੀ ਇੱਕ ਸਾਡਾ ਪੀ ਡਬਲਿਊ ਡੀ ਬੂਥ ਹੁੰਦਾ, ਜਿਸ 'ਚ ਸਾਰਾ ਜਿਹੜਾ ਸਟਾਫ ਹੁੰਦਾ ਉਹ ਸਾਡਾ ਦਿਵਿਆਂਗ ਸਟਾਫ ਹੁੰਦਾ ਹੈਗਾ। ਸੋ ਇਹ ਸਾਰੀ ਜਿਹੜੀ ਫੈਸਿਲਿਟੀਜ਼ ਹੈ ਇਹਨਾਂ ਚੋਣਾਂ 'ਚ ਵੀ ਸਾਰੇ ਵੋਟਰਾਂ ਨੂੰ ਮਿਲਣ।
ਅਗਰਵਾਲ ਸਾਹਿਬ, ਇੱਕ ਹੋਰ ਚੀਜ਼ ਸੀਗੀ, VOTING ਦੌਰਾਨ ਇਹ ਨਜ਼ਰ ਆਇਆ ਸੀਗਾ ਕੁਝ ਵੋਟਰ ਪਰੇਸ਼ਾਨ ਹੋਏ ਸੀਗੇ ਕਿ ਸਾਡੀ ਵੋਟ ਕੋਈ ਹੋਰ ਪਾ ਗਿਆ। ਇਹ ਚੀਜ਼ਾਂ ਛੁੱਟ-ਪੁੱਟ ਘਟਨਾਵਾਂ ਜ਼ਰੂਰ ਵੇਖਣ ਨੂੰ ਮਿਲੀਆਂ, ਇਸ ਨੂੰ ਕਿਵੇਂ ਹੈਂਡਲ ਕਰੋ?
ਸਾਡੇ ਇਸ VOTING ਦੇ ਵਿੱਚ ਇੱਕ ਸਾਡੀ ਆਈ ਸੀ ਵੋਟ ਜਿਸ 'ਚ ਦੋ ਸਿਮਿਲਰ ਨਾਂ ਦੇ ਜਿਹੜੇ ਵੋਟਰ ਸੀਗੇ, ਉਹ ਇੱਕ ਜਣੇ ਦਾ ਕਲੇਮ ਸੀ ਕਿ ਉਹ ਦੂਜਾ ਜਣਾ ਪਾ ਗਿਆ।
ਜੀ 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 ਜੀ
ਇਹਦੇ ਵਿੱਚ ਇੱਕ ਟੈਂਡਰਡ ਵੋਟ ਦਾ ਪ੍ਰੋਵੀਜ਼ਨ ਹੁੰਦਾ, ਜਿਹਦੇ ਵਿੱਚ ਉਸ ਇਸ ਕੇਸ ਦੇ ਵਿੱਚ ਵੀ ਉਹ ਟੈਂਡਰਡ ਵੋਟ ਅਸੀਂ ਪਵਾਈ ਸੀ। ਜੇ ਜਿਹਦੇ ਵਿੱਚ ਜੇ ਕੋਈ ਵਿਅਕਤੀ ਕਲੇਮ ਕਰਦਾ ਕਿ ਮੇਰੀ ਵੋਟ ਕੋਈ ਹੋਰ ਪਾ ਜਾਂਦਾ, ਤੇ ਤੁਸੀਂ ਉੱਤੇ ਦੇ ਉਸ ਬੂਥ ਦੇ ਪ੍ਰੀਜ਼ਾਈਡਿੰਗ ਅਫਸਰ ਨੂੰ ਉਹ ਚੀਜ਼ ਦੱਸ ਦਿਓ, ਉਹ ਸਾਰਾ ਉਸਨੂੰ ਵੈਰੀਫਾਈ ਕਰਦਾ ਕਿ ਵਾਕਈ ਉਹ ਚੀਜ਼ ਠੀਕ ਕਹਿ ਰਿਹਾ ਕਿ ਨਹੀਂ, ਅਤੇ ਇੱਕ ਟੈਂਡਰਡ ਵੋਟ ਜਿਹੜੀ ਹੈ ਉਸੇ ਵੇਲੇ ਪ੍ਰੀਜ਼ਾਈਡਿੰਗ ਅਫਸਰ ਵੱਲੋਂ ਪਵਾਈ ਜਾਂਦੀ ਹੈ। ਜਿਹੜਾ ਇਹ ਕੇਸ ਵੀ ਹੋਇਆ ਸੀ ਉਹਦੇ ਵਿੱਚ ਵੀ ਉਸ ਵਿਅਕਤੀ ਦੀ, ਉਸ ਵੋਟਰ ਦੀ ਜਿਹੜੀ ਟੈਂਡਰਡ ਵੋਟ ਜਿਹੜੀ ਪਵਾਈ ਗਈ ਸੀ। ਸੋ ਜੇ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਸਿਰਫ ਇੱਕ ਸਾਡੀ ਵਿਧਾਨ ਸਭਾ ਹਲਕੇ ਦਾ ਇਲੈਕਸ਼ਨ ਹੈ, ਇਸ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਾਡੀ ਵਿਜਲ ਜਿਹੜੀ ਹੈ ਉਹ ਹੰਡਰਡ ਪਰਸੈਂਟ, ਦੋ ਸੌ ਪਰਸੈਂਟ ਸਾਡੀ ਰਹਿਣੀ ਹੈ। ਬਟ ਜੇ ਬਾਈ ਚਾਂਸ ਕੋਈ ਸਿਮਿਲਰ ਨਾਂ ਦੀ, ਜਿਵੇਂ ਤੁਸੀਂ ਮੈਂ ਤੁਹਾਨੂੰ ਦੱਸਿਆ ਸੀ ਇਸ ਕੇਸ 'ਚ ਹੋਇਆ ਸੀਗਾ, ਤਾਂ ਅਸੀਂ ਅਟੈਂਡਡ ਵੋਟ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਜ਼ਰੂਰੀ
ਜੀ ਜੀ ਇੱਕ ਆਖਰੀ ਕੁਐਸਚਨ ਹੈਗਾ, ਪੈਸਿਆਂ ਦੀ ਗੱਲ ਹੈ, ਚਾਲੀ ਲੱਖ ਰੁਪਈਆ, ਪੰਤਾਲੀ ਲੱਖ ਰੁਪਈਆ ਜਿਵੇਂ ਤੁਸੀਂ ਦੱਸਿਆ ਵੀ ਕੈਂਡੀਡੇਟ ਖਰਚ ਸਕਦਾ। ਆਮ ਲੋਕਾਂ ਦੀ ਜੇ ਗੱਲ ਕਰੀਏ ਤੇ ਆਮ ਲੋਕ ਕਿੰਨਾ ਪੈਸਾ ਲੈ ਕੇ ਜਾ ਸਕਦੇ ਨੇ, ਖਾਸ ਕਰਕੇ ਇੱਕ ਜਲੰਧਰ ਪੱਛਮੀ ਦੇ ਵਿੱਚ ਤੇ ਆਲ ਓਵਰ ਪੂਰੇ ਜ਼ਿਲ੍ਹੇ ਦੇ ਵਿੱਚ?
ਹੈ। ਜਿਹੜਾ ਉਮੀਦਵਾਰ ਹੈ ਉਹ ਚਾਲੀ ਲੱਖ ਰੁਪਏ ਖਰਚ ਕਰ ਸਕਦਾ ਇਸ ਇਲੈਕਸ਼ਨ ਦੇ ਵਿੱਚ। ਜਿਹੜੇ ਲੋਕੀ ਨੇ ਉਹ ਪੰਜਾਹ ਹਜ਼ਾਰ ਤੋਂ ਵੱਧ ਜੇ ਕੋਈ ਕੈਸ਼ ਆਪਣੇ ਨਾਲ ਕੈਰੀ ਕਰ ਰਹੇ ਨੇ ਤਾਂ ਉਹਦੀ ਡਾਕੂਮੈਂਟੇਸ਼ਨ, ਉਹਦੇ ਕਾਗਜ਼ ਉਹਨਾਂ ਕੋਲ ਹੋਣੇ ਬਹੁਤ ਜ਼ਰੂਰੀ ਨੇ। ਜੇ ਉਹਨਾਂ ਕੋਲ ਕਾਗਜ਼ ਨਹੀਂ ਹੁੰਦੇ ਤੇ ਉਹਨਾਂ ਦੀ ਚੈਕਿੰਗ ਹੁੰਦੀ ਹੈ, ਜਿਵੇਂ ਮੈਂ ਤੁਹਾਡੀ ਟੀਮਾਂ ਨੂੰ, ਸਾਡੀ ਟੀਮਾਂ ਜਿਵੇਂ ਮੈਂ ਦੱਸ ਰਿਹਾ ਸਾਡੀ ਲੱਗਣਗੀਆਂ, ਤੇ ਉਹਦੇ ਵਿੱਚ ਫਿਰ ਉਹਨਾਂ ਤੋਂ ਪੁੱਛਗਿੱਛ ਹੋ ਸਕਦੀ ਹੈਗੀ।
ਜੀ ਜੀ ਜੀ
ਫਿਰ ਸਾਡੀ ਇੱਕ ਕਮੇਟੀ ਬਣਦੀ ਹੈ ਜ਼ਿਲ੍ਹਾ ਪੱਧਰੀ, ਉਸ ਕਮੇਟੀ 'ਚ ਜਾਏਗਾ ਕੇਸ, ਫਿਰ ਉਹਨਾਂ ਨੂੰ ਰਿਟਰਨ ਕੀਤੇ ਜਾਣਗੇ ਜੇ ਉਹ ਪ੍ਰੂਵ ਕਰ ਦਿੰਦੇ ਨੇ ਕਿ ਇਹ ਬਲੈਕ ਮਨੀ ਨਹੀਂ ਹੈ ਜਾਂ ਚੋਣ ਪ੍ਰਚਾਰ 'ਚ ਨਹੀਂ ਯੂਜ਼ ਹੋ ਰਹੀ।
ਹੂੰ ਹੂੰ
ਜੇ ਦਸ ਲੱਖ ਤੋਂ ਵੱਧ ਆਪਾਂ ਪੈਸੇ ਕੈਰੀ ਕਰ ਰਹੇ ਨੇ, ਉਹਦੀ ਫਿਰ ਸੂਚਨਾ ਇਨਕਮ ਟੈਕਸ ਵਿਭਾਗ ਨੂੰ ਦਿੱਤੀ ਜਾਂਦੀ ਹੈ। ਸੋ ਇਹ ਜਿਹੜੀ ਰਿਸਟ੍ਰਿਕਸ਼ਨਸ ਹੈ ਵੈਸੇ ਤਾਂ ਸਾਡੇ ਜਿਹੜਾ ਚੋਣ ਜਾਬਤਾ ਲੱਗਿਆ ਹੈ ਜਲੰਧਰ ਪੱਛਮੀ 'ਚ ਉਹਦੇ ਵਿੱਚ ਲਾਗੂ ਰਹਿਣਗੀਆਂ, ਬਟ ਮੈਂ ਲੋਕਾਂ ਨੂੰ ਇਹ ਜ਼ਰੂਰ ਇੱਕ ਤਰ੍ਹਾਂ ਦੀ ਅਪੀਲ ਕਰਾਂਗਾ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਜ਼ਿਲ੍ਹੇ ਦੀ ਹੱਦ 'ਚ ਵੀ ਬਹੁਤ ਜ਼ਿਆਦਾ ਪੈਸਾ ਤੁਸੀਂ ਕੈਰੀ ਕਰਕੇ ਨਾ ਜਾਓ। ਕੋਈ ਸ਼ਿਕਾਇਤ ਪ੍ਰਾਪਤ ਹੁੰਦੀ ਹੈ, ਕਿਤੇ ਨੋਰਮਲ ਨਾਕੇ 'ਤੇ ਵੀ ਚੈਕਿੰਗ ਹੁੰਦੀ ਹੈ, ਉਹਦੇ ਵਿੱਚ ਜੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਨਹੀਂ ਹੈ ਉਹਦੀ ਐਮਬਿਟ 'ਚ ਆ ਸਕਦਾ ਹੈਗਾ।
ਹੂੰ
ਸੋ ਇਸ ਕਰਕੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਤਾਂ ਜਦੋਂ ਤੱਕ ਸਾਡੇ ਤੇਰਾਂ ਜੁਲਾਈ ਤੱਕ ਸਾਡੇ ਜਿਵੇਂ ਵੋਟਿੰਗ ਹੋਣੀ ਹੈ ਉਨੀ ਦੇਰ ਤੱਕ ਜਿਹੜਾ ਹੈ ਤੁਸੀਂ ਨਾ ਇਸ ਨੂੰ ਕੈਰੀ ਕਰੋ। ਤੇਰਾਂ ਜੁਲਾਈ ਨੂੰ ਜਦੋਂ ਕਾਊਂਟਿੰਗ ਹੋਣੀ ਹੋਵੇਗੀ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੀ ਜਿਮਨੀ ਚੋਣ ਆ ਉਹਦੀਆਂ ਤਿਆਰੀਆਂ ਵਿੱਢੀਆਂ ਜਾ ਚੁੱਕੀਆਂ ਨੇ ਔਰ ਲੋਕਾਂ ਨੂੰ ਜਿਹੜਾ ਪੈਸਾ ਕੈਰੀ ਕਰਨਾ ਉਹ ਕਿੰਨਾ ਲੈ ਕੇ ਜਾਣਾ ਹੈ, ਕੈਂਡੀਡੇਟ ਨੇ ਕਿੰਨਾ ਪੈਸਾ ਖਰਚਣਾ ਤੇ ਹੋਰ ਜਿਹੜੀਆਂ ਵੋਟਰਾਂ ਵਾਸਤੇ ਕੀ ਕੀ ਸੁਵਿਧਾਵਾਂ ਇਸ ਇਲੈਕਸ਼ਨ ਦੇ ਵਿੱਚ ਰੱਖੀਆਂ ਗਈਆਂ, ਉਹਦੇ ਪੂਰੇ ਪੂਰੀ ਦੀ ਪੂਰੀ ਜਾਣਕਾਰੀ ਜਿਹੜੀ ਉਹਨਾਂ ਨੇ ਸਾਨੂੰ ਦਿੱਤੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।